ਦੂਸਰੇ ਦੌਰ ਦਾ ਆਰੰਭ ਕਰਨ ਵੇਲੇ ਮੈਂ ਮੁੜ ਤੋਂ ਉੱਥੋਂ ਹੀ ਗੱਲ ਸ਼ੁਰੂ ਕਰਾਂਗਾ, ਰਜੀਵ ਕੁਮਾਰ ਜੀ ਉਰਫ ਸਿੱਧੂ ਬੜੇ ਪਿੰਡੀਆ ਜੀ ਤੋਂ, ਜਿਹੜੇ ਸ਼ੇਰ ਕਹਿੰਦੇ ਨੇ, ਛੋਟੀ ਬਹਿਰ ਦੇ ਸ਼ੇਰ ਕਹਿ ਰਹੇ ਨੇ। ਸੋ ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰਾਂਗਾ ਕਿ ਇੱਕ ਹੋਰ ਰਚਨਾ ਸਾਡੇ ਸਾਹਮਣੇ ਪੇਸ਼ ਕਰਨ।
ਜੀ ਦਵਿੰਦਰ ਸਾਹਿਬ, ਜਿੱਦਾਂ ਤੁਸੀਂ ਪਹਿਲਾਂ ਤਾਰੁਫ਼ ਕਰਵਾਇਆ ਸੀ, ਤੇ ਉਸੇ ਗਜ਼ਲ ਤੋਂ ਦੁਬਾਰਾ ਫੇਰ ਸ਼ੁਰੂ ਕਰੂੰਗਾ ਮੈਂ।
ਜੀਓ। ਜੀਓ।
ਕਿ ਜ਼ਿੰਦਗੀ ਧੁੱਪਾਂ ਛਾਵਾਂ ਦੀ ਏ।
ਜੀਓ।
ਜ਼ਿੰਦਗੀ ਧੁੱਪਾਂ ਛਾਵਾਂ ਦੀ ਏ, ਔਖੇ ਸੌਖੇ ਰਾਵਾਂ ਦੀ ਏ।
ਜੀ।
ਜ਼ਿੰਦਗੀ ਧੁੱਪਾਂ ਛਾਵਾਂ ਦੀ ਏ, ਔਖੇ ਸੌਖੇ ਰਾਵਾਂ ਦੀ ਏ। ਵੈਦਾ ਅੱਜ ਦਵਾ ਨਾ ਦੇਵੀਂ।
ਦਵਾ ਨਾ ਦੇਵੀਂ।
ਵੈਦਾ ਅੱਜ ਦਵਾ ਨਾ ਦੇਵੀਂ।
ਬਹੁਤ ਸੋਹਣਾ।
ਮੈਨੂੰ ਲੋੜ ਦੁਆਵਾਂ ਦੀ ਏ।
ਬਹੁਤ ਸੋਹਣਾ, ਬਹੁਤ ਸੋਹਣਾ।
ਵੈਦਾ ਅੱਜ ਦਵਾ ਨਾ ਦੇਵੀਂ।
ਜੀਓ।
ਮੈਨੂੰ ਲੋੜ ਦੁਆਵਾਂ ਦੀ ਏ।
ਬਹੁਤ ਖੂਬ।
ਰੋਜ਼ ਉਡੀਕਣ ਲਾ ਦਿੰਦੇ ਨੇ। ਰੋਜ਼ ਉਡੀਕਣ ਲਾ ਦਿੰਦੇ ਨੇ। ਸਾਰੀ ਗਲਤੀ ਕਾਵਾਂ ਦੀ ਏ।
ਵਾਹ, ਵਾਹ।
ਰੋਜ਼ ਉਡੀਕਣ ਲਾ ਦਿੰਦੇ ਨੇ।
ਬਹੁਤ ਸੋਹਣਾ।
ਸਾਰੀ ਗਲਤੀ ਕਾਵਾਂ ਦੀ ਏ।
ਬਹੁਤ ਸੋਹਣਾ।
ਜਾਂ ਮਿਰਜ਼ੇ ਦੀ ਆ ਲੱਗੀ ਏ, ਜਾਂ ਮਿਰਜ਼ੇ ਦੀ ਆ ਲੱਗੀ ਏ, ਜਾਂ ਫਿਰ ਵਧੀ ਭਰਾਵਾਂ ਦੀ ਏ।
ਬਹੁਤ ਸੋਹਣਾ।
ਜਾਂ ਮਿਰਜ਼ੇ ਦੀ ਆ ਲੱਗੀ ਏ, ਜਾਂ ਫਿਰ ਵਧੀ ਭਰਾਵਾਂ ਦੀ ਏ।
ਬਹੁਤ ਸੋਹਣਾ।
ਜ਼ਿੰਦਗੀ ਧੁੱਪਾਂ ਛਾਵਾਂ ਦੀ ਏ, ਔਖੇ ਸੌਖੇ ਰਾਵਾਂ ਦੀ ਏ।
ਬਹੁਤ ਸੋਹਣਾ।